ਪਿਛਲੇ ਕਈ ਦਿਨਾਂ ਤੋਂ ਲਗਾਤਾਰ ਉਹਨਾਂ ਚੀਜ਼ਾਂ ਤੇ ਫੋਕਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਨ੍ਹਾਂ ਮੁੱਦਿਆਂ ਦੇ ਰਾਹੀਂ ਜਾਂ ਜਿਨ੍ਹਾਂ ਐਕਸ਼ਨਸ ਦੇ ਰਾਹੀਂ ਪੰਜਾਬ ਸਰਕਾਰ, ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਲੋਕ ਵਿਰੋਧੀ, ਜਨ ਵਿਰੋਧੀ ਕੰਮ ਕਰ ਰਹੀ ਹੈ। ਬਹੁਤ ਸਾਰੇ ਇਹਨਾਂ ਦੇ ਐਕਸ਼ਨਸ ਫੀਲਡ 'ਚ ਇਹੋ ਜਿਹੇ ਨੇ ਜਿਹੜੇ ਕਿ ਲੋਕਾਂ ਨੂੰ ਬਹੁਤ ਤੰਗ ਕਰ ਰਹੇ ਨੇ, ਦੁੱਖ ਦੇ ਰਹੇ ਨੇ ਔਰ ਤਰਾਹੀ ਤਰਾਹੀ ਚਾਰੋਂ ਪਾਸੇ ਹੋ ਰਿਹਾ ਹੈ। ਅੱਜ ਉਸ ਇੱਕ ਇਹੋ ਜਿਹੇ ਇੱਕ ਇੰਪੋਰਟੈਂਟ ਮੁੱਦੇ ਦੇ ਉੱਪਰ ਸਾਡੇ ਸੂਬਾ ਜਨਰਲ ਸਕੱਤਰ ਸ਼੍ਰੀ Anil Sarin ਜੀ ਆਪ ਜੀ ਨਾਲ ਗੱਲਬਾਤ ਕਰਨਗੇ ਔਰ ਸਾਡੇ ਨਾਲ ਨੇ ਸ਼੍ਰੀ ਰਾਕੇਸ਼ ਰਟੌਲ ਜੀ, ਆਪ ਵੀ ਸੂਬਾ ਜਨਰਲ ਸਕੱਤਰ ਨੇ, ਸਾਡੇ ਨਾਲ ਨੇ ਸੁਖਵਿੰਦਰ ਸਿੰਘ ਗੋਲਡੀ ਜੀ, ਆਪ ਸੂਬਾ ਸਾਡੇ ਕੈਸ਼ੀਅਰ ਨੇ ਔਰ ਸਰਦਾਰ ਮਨਜੀਤ ਸਿੰਘ ਰਾਏ, ਇਹ ਆਪਣੇ ਸਾਬਕਾ ਮੈਂਬਰ ਨੇ ਨੈਸ਼ਨਲ ਐਸਸੀ ਕਮਿਸ਼ਨ ਦੇ ਔਰ ਪਹਿਲੇ ਸਾਡੇ ਪਾਰਟੀ ਦੇ ਲੱਗਾ, ਸੌਰੀ, ਮਿਨੋਰਟੀ ਕਮਿਸ਼ਨ ਦੇ ਮੈਂਬਰ ਰਹੇ ਨੇ, ਨੈਸ਼ਨਲ ਮਿਨੋਰਟੀ ਕਮਿਸ਼ਨ ਵਾਈਸ chairman ਵੀ ਰਹੇ ਨੇ ਤੇ ਵੈਸੇ ਕਈ ਅਹੁਦਿਆਂ ਤੇ ਪਹਿਲੇ ਕੰਮ ਕਰ ਚੁੱਕੇ ਨੇ, ਪੁਰਾਣੇ ਬੰਦੇ ਸਾਡੇ ਸਾਰੇ ਵਾਕਫ ਨੇ। ਤੇ ਮੈਂ ਹੁਣ ਬੇਨਤੀ ਕਰੂੰਗਾ Anil Sarin ਜੀ ਨੂੰ, ਜਿਹੜੇ ਜ਼ਰੂਰੀ ਮੁੱਦੇ ਵਾਸਤੇ ਪੱਤਰਕਾਰ ਮਿਲਣੀ ਸੱਦੀ ਹੈ, ਉਹ ਸ਼ੁਰੂ ਕਰਨ, ਗੱਲ ਕਰਨ। ਪਰ ਇੱਕ ਨਾਲ ਹੋਰ ਗੱਲ ਕਵਾਂਗਾ, ਅੱਜ ਗਵਰਨਰ ਸਾਹਿਬ ਨੂੰ ਸਾਡਾ BJP ਦਾ ਇੱਕ ਡੈਲੀਗੇਸ਼ਨ 12:45 ਤੇ ਮਿਲ ਰਿਹਾ ਹੈ ਔਰ ਉਸ ਤੋਂ ਬਾਅਦ 1 ਵਜੇ ਜਿਹੜਾ ਹੈਗਾ ਅਸੀਂ ਪ੍ਰੈਸ ਬਰੀਫਿੰਗ ਗਵਰਨਰ ਹਾਊਸ ਦੇ ਬਾਹਰ ਕਰਾਂਗੇ। ਇਸ ਜਿਹੜਾ ਸਾਡਾ ਡੈਲੀਗੇਸ਼ਨ ਜਾ ਰਿਹਾ, ਇਸ ਡੈਲੀਗੇਸ਼ਨ ਦੇ ਅੰਦਰ ਸ਼੍ਰੀ ਅਵਿਨਾਸ਼ ਰਾਏ ਖੰਨਾ, ਸ਼੍ਰੀ ਮਨੋਰੰਜਨ ਕਾਲੀਆ ਔਰ ਆਪਣਾ ਸ਼੍ਰੀ ਅਸ਼ਵਨੀ ਸ਼ਰਮਾ, ਸਰਦਾਰ ਰਾਣਾ ਸੋਢੀ, ਕੇਵਲ ਸਿੰਘ ਢਿੱਲੋਂ ਜੀ, ਸ਼੍ਰੀ ਰਾਕੇਸ਼ ਰਠੌਰ ਜਿਹੜੇ ਪੂਰੇ ਜ਼ੋਨ ਦੇ ਇੰਚਾਰਜ ਨੇ, ਸਰਦਾਰ ਮਨਜੀਤ ਸਿੰਘ ਰਾਏ ਜੀ, ਇਸ ਬਹੁਤ ਸਾਰੇ ਸਾਡੇ ਹੋਰ ਸਾਥੀ ਮਿੱਤਰ ਜਿਹੜੇ ਇੰਪੋਰਟੈਂਟ ਸਾਡੇ ਫੰਕਸ਼ਨਰੀਜ਼ ਨੇ, ਉਸ ਡੈਲੀਗੇਸ਼ਨ ਦਾ ਪਾਰਟ ਹੋਣਗੇ। 12:45 ਮਿਲਣਗੇ ਔਰ 1 ਵਜੇ ਤੋਂ ਬਾਅਦ ਬਰੀਫਿੰਗ ਕਰਾਂਗੇ, ਥੋੜ੍ਹੇ ਜਿਹੇ ਮੈਸੇਜ ਭੇਜਣੇ। ਮੈਂ ਸਰੀਨ ਜੀ ਨੂੰ ਬੇਨਤੀ ਕਰਾਂਗਾ ਆਪਣੀ ਗੱਲ ਸ਼ੁਰੂ।
ਸਾਰੇ ਸਾਥੀਆਂ ਨੂੰ ਬਹੁਤ ਬਹੁਤ ਸਵਾਗਤ। ਜਿਸ ਤਰੀਕੇ ਨਾਲ ਅਸੀਂ ਦੇਖ ਰਹੇ ਹਾਂ ਕਿ ਅੱਜ ਪੰਜਾਬ ਜਿਸ ਹਾਲਤ 'ਚ ਪਹੁੰਚ ਗਿਆ ਹੈ ਔਰ ਜਿਸ ਦਇਨੀਯ ਸਥਿਤੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਨੂੰ ਪਹੁੰਚਾ ਦਿੱਤਾ ਹੈ, ਤੇ ਮੈਂ ਇਹ ਕਹਿ ਦਾਂਗਾ ਕਿ ਹੁਣ ਆਪਾਂ ਜੇ ਇਹ ਕਹੀਏ ਕਿ ਸਾਡੀ ਸਰਕਾਰ ਦਿਹਾੜੀਆਂ ਤੇ ਹੋ ਗਈ, ਤੇ ਇਹ 'ਚ ਕੋਈ ਗਲਤ ਗੱਲ ਨਹੀਂ ਹੋਏਗੀ। ਅਕਸਰ ਆਪਾਂ ਇੱਕ ਫਰੇਜ਼ ਕਹਿੰਦੇ ਹੁੰਦੇ ਹਾਂ ਕਿ ਆਪਣਾ ਖਾ ਆਓ ਤੇ ਸਾਡਾ ਲੈ ਆਓ। ਜਦੋਂ ਖਜ਼ਾਨੇ ਖਾਲੀ ਹੋਣ ਤੇ ਆਪਾਂ ਅਕਸਰ ਕਹਿੰਦੇ ਹਾਂ ਕਿ ਆਪਣਾ ਖਾ ਆਓ, ਸਾਡਾ ਲੈ ਆਓ। ਅੱਜ ਪੰਜਾਬ ਸਰਕਾਰ ਦੀ ਹਾਲਤ ਇਹ ਹੋ ਗਈ ਹੈ, ਬੜੇ ਦੁੱਖ ਨਾਲ ਕਹਿਣਾ ਪੈਂਦਾ। ਇੱਕ ਤੇ ਪੰਜਾਬ ਸਰਹੱਦੀ ਸੂਬਾ ਹੋਣ ਕਰਕੇ ਅਨੇਕ ਤਰ੍ਹਾਂ ਦੀਆਂ ਡਿਫਿਕਲਟੀਜ਼ ਨੂੰ ਫੇਸ ਕਰਦਾ ਹੈ। ਦੂਸਰਾ, ਸਾਡਾ ਵਪਾਰੀ ਵਰਗ ਖਾਸ ਕਰਕੇ ਲਗਭਗ ਇੱਕ ਸਾਲ ਜਦੋਂ ਸ਼ੰਭੂ ਔਰ ਖਨੌਰੀ ਬਾਰਡਰ ਬੰਦ ਰਹੇ ਤੇ ਸਾਡੇ ਟ੍ਰੇਡ ਔਰ ਇੰਡਸਟਰੀ ਨੇ ਬਹੁਤ ਵੱਡਾ ਨੁਕਸਾਨ ਉਸ ਦੇ ਵਿੱਚ ਉਠਾਇਆ, ਕਿਉਂਕਿ ਬਾਹਰੋਂ ਵਪਾਰੀ ਆਉਂਦਾ ਨਹੀਂ ਸੀਗਾ ਕਿ ਅਨਸਰਟਨਟੀ ਹੈ, ਪਤਾ ਨਹੀਂ ਕਦੋਂ ਵਾਪਸ ਜਾਊਂਗਾ, ਕਿਹੜੇ ਰਸਤੇ ਜਾਊਂਗਾ, ਕਿਹੜੇ ਵੇਲੇ ਰੇਲ ਬੰਦ ਰੁਕ ਜਾਣੀ ਤੇ ਕਿਹੜੇ ਵੇਲੇ ਕੀ ਹੋ ਜਾਣਾ, ਕੋਈ ਜਾਣਕਾਰੀ ਨਹੀਂ ਉਹਨੂੰ। ਔਰ ਸਾਡੀ ਟ੍ਰੇਡ ਇੰਡਸਟਰੀ ਨੇ ਬਹੁਤ ਵੱਡਾ ਸਫਰ ਕੀਤਾ ਇਸ ਦੌਰਾਨ, ਇਹ ਸਰਕਾਰ ਦੀ ਨਲਾਇਕੀਆਂ ਕਰਕੇ। ਔਰ ਹੁਣ ਇੱਕ ਨਵਾਂ ਫਰਮਾਨ ਇਸ ਸਰਕਾਰ ਨੇ ਆਪਣੇ ਖਜ਼ਾਨੇ ਭਰਨ ਵਾਸਤੇ ਇਸ਼ੂ ਕੀਤਾ ਹੈ। ਔਰ ਇਹ ਇੱਕ ਲੈਟਰ ਜਿਹੜੀ ਹੈਗੀ ਹੈ, 18/4 ਨੂੰ ਸਾਰੇ ਡਿਪਟੀ ਕਮਿਸ਼ਨਰ ਜਿਹੜੇ ਆਉਂਦੇ ਨੇ ਇਹਨਾਂ ਦੇ ਟੈਕਸੇਸ਼ਨ ਦੇ, ਉਹਨਾਂ ਨੂੰ ਚਿੱਠੀ ਕੱਢੀ ਹੈ ਕਿ ਹਰ ETO ਚਾਰ ਇੰਸਪੈਕਸ਼ਨਾਂ ਜਿਹੜੀਆਂ ਹੈਗੀਆਂ ਨੇ ਮਹੀਨੇ ਦੀਆਂ ਕਰੇਗਾ ਔਰ ਇੱਕ ਮਹੀਨੇ 'ਚ ਉਹਦਾ ਨਿਪਟਾਰਾ ਕਰਨਾ। ਤੇ ਆਪਾਂ ਹਿਸਾਬ ਲਾਈਏ ਕਿ ਇਹਦਾ ਮਤਲਬ ਲਗਭਗ 300 ਦੇ ਕਰੀਬ ਅਫਸਰ ਹੈਗੇ ਨੇ ਫੀਲਡ ਦੇ ਵਿੱਚ। ਚਾਰ ਇੰਸਪੈਕਸ਼ਨਾਂ ਦਾ ਮਤਲਬ 1200 ਇੰਸਪੈਕਸ਼ਨਾਂ ਹਰ ਮਹੀਨੇ ਦੀਆਂ ਹੋ ਗਈਆਂ। ਇਹ ਆਫੀਸ਼ੀਅਲ ਫਿਗਰ ਹੈ। ਤੇ ਪੰਜਾਬ ਦੇ ਔਰ ਅਫਸਰਸ਼ਾਹੀ ਦਾ ਹਾਲ ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਕਿੰਨੀਆਂ ਆਫੀਸ਼ੀਅਲ ਰਹਿਣਗੀਆਂ ਨੇ ਤੇ ਕਿੰਨੀਆਂ ਅਨਆਫੀਸ਼ੀਅਲ ਇੰਸਪੈਕਸ਼ਨਾਂ ਨਾਲ ਹੋ ਜਾਣਗੀਆਂ ਨੇ। ਯਾਨੀ ਕਿ ਪੰਜਾਬ ਦਾ ਹਰ ਵਪਾਰੀ ਇਸ ਚੱਕਰਵਿਊਹ ਦੇ ਵਿੱਚ ਫਸੇਗਾ ਕਿ ਮੇਰੇ ਕੋਲ ਕਦੋਂ ਆਉਣਾ ਹੈ, ਤੇ ਉਹਦੀ ਅੱਟੀ ਸੱਟੀ ਵੀ ਹੋਏਗੀ, ਤੂੰ ਮੇਰੇ ਕੋਲ ਨਾ ਆਈਂ ਯਾਰ, ਜੋ ਲੈਣਾ ਲੈ ਜਾ। ਇਹ ਤਾਂ ਹੈਗਾ ਸੀ ਆਫੀਸ਼ੀਅਲ। ਜਿਹੜਾ ਅਨਆਫੀਸ਼ੀਅਲ ਆਰਡਰ ਵਰਬਲੀ ਪਾਸ ਔਨ ਕੀਤਾ ਗਿਆ, ਉਹ ਇਹ ਹੈ ਕਿ ਜਿਹੜੀ ਇੰਸਪੈਕਸ਼ਨ ਪਾ ਕੇ ਆਓਗੇ, ਘੱਟੋ ਘੱਟ ਉਹਦੇ ਤੇ 8 ਤੋਂ 10 ਲੱਖ ਰੁਪਏ ਜੁਰਮਾਨਾ ਲੱਗਣਾ ਚਾਹੀਦਾ ਹੈ। ਬਣਦਾ ਹੈ ਜਾਂ ਨਹੀਂ ਬਣਦਾ, ਉਹ ਅਲੱਗ ਚੀਜ਼ ਹੈ, ਲੇਕਿਨ 8 ਤੋਂ 10 ਲੱਖ ਉਸ ਇੰਸਪੈਕਸ਼ਨ ਦਾ ਜੁਰਮਾਨਾ ਟੈਕਸ ਸਾਨੂੰ ਆਉਣਾ ਚਾਹੀਦਾ ਹੈ। ਤੇ ਦੋਸਤੋ, ਜੇ ਆਫੀਸ਼ੀਅਲ ਪਾਸੇ ਚੱਲ ਪਈਏ ਤੇ 96 ਕਰੋੜ ਰੁਪਇਆ ਬਣਦਾ ਹੈ। 1200 ਇੰਸਪੈਕਸ਼ਨ ਹੋਈ ਹੈ, ਆਫੀਸ਼ੀਅਲ ਇੰਸਪੈਕਸ਼ਨ ਦੀ ਗੱਲ ਕਰਦਾ ਮੈਂ। ਤੇ 8 ਤੋਂ 10 ਲੱਖ, 8 ਲੱਖ ਰੁਪਇਆ ਵੀ ਜੇ ਲਾ ਲਈਏ, ਇੱਕ ਇੰਸਪੈਕਸ਼ਨ ਚ ਇਹਨਾਂ ਨੇ ਲੈਣਾ ਹੀ ਲੈਣਾ ਹੈ। ਤੇ ਇਹ 96 ਕਰੋੜ ਰੁਪਇਆ ਇੱਕ ਮਹੀਨੇ ਦਾ ਬਣਦਾ ਹੈ ਤੇ ਸਾਲ ਦਾ ਲਾ ਲਈਏ ਤੇ 1152 ਕਰੋੜ ਬਣਦਾ ਹੈ। ਤੇ ਹੁਣ ਅਨਆਫੀਸ਼ੀਅਲ ਕਿੰਨੀ ਕਲੈਕਸ਼ਨ ਹੋਏਗੀ, ਉਹ ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ। ਤਾਂ ਹੀ ਤੇ ਮੈਂ ਕਿਹਾ, ਆਪਣਾ ਖਾ ਆਈਓ, ਸਾਡਾ ਲੈ ਆਈਓ। ਔਰ ਇਹਦੇ ਨਾਲ ਨਾਲ ਇੱਕ ਹੋਰ ਜਿਹੜਾ ਆਦੇਸ਼ ਪਾਸ ਹੋਇਆ, ਜੋ ਜਾਣਕਾਰੀਆਂ ਮਿਲ ਰਹੀਆਂ ਨੇ ਕਿ ਸਾਰੇ ਪੰਜਾਬ ਦੇ ਡੀਲਰਸ ਨੂੰ ਇਹ ਕਿਹਾ ਜਾਵੇ ਕਿ ਆਪਣਾ 50% GST ਵਧਾ ਲਓ।
ਇੱਕ ਬਾਗ ਦੇ ਵਿੱਚ ਅੰਬ ਲੱਗੇ ਨੇ ਕਿ ਜਿੱਥੋਂ ਤੋੜ ਕੇ ਲਿਆ ਕੇ ਉਹਨਾਂ ਨੂੰ ਦੇ ਦੇਣੇ? ਬਾਹਰੋਂ ਵਪਾਰੀ ਆਂਦਾ ਨਹੀਂ, ਤੁਹਾਡੀਆਂ ਨਲਾਇਕੀਆਂ ਕਰਕੇ ਕਿ ਪਤਾ ਨਹੀਂ ਕਿਹੜੇ ਵੇਲੇ ਕਿਹਨੇ ਗੋਲੀ ਮਾਰ ਦੇਣੀ, ਕਿੱਥੇ ਮੇਰੇ ਵੱਜ ਜਾਣੀ, ਕਿੱਥੇ ਕਿਸੇ ਹੋਰ ਦੇ ਵੱਜ ਜਾਣੀ ਹੈ। ਲਾਅ ਐਂਡ ਆਰਡਰ ਦੀ ਸਥਿਤੀ ਸਾਡੀ ਚਿੰਤਾਜਨਕ ਹੈ। ਰੋਜ਼ ਗੈਂਗਸਟਰ ਦੀਆਂ ਕਾਲਾਂ ਆਉਂਦੀਆਂ ਨੇ ਵਪਾਰੀਆਂ ਨੂੰ, ਰੋਜ਼ ਗੋਲੀਆਂ ਚੱਲਦੀਆਂ ਪਈਆਂ ਨੇ। 16 ਹੈਂਡ ਗ੍ਰੇਨੇਡ ਦੇ ਅਟੈਕ ਹੋ ਗਏ ਪਿਛਲੇ 3 ਮਹੀਨਿਆਂ 'ਚ। ਤੇ ਵਪਾਰੀ ਕਿੱਥੋਂ ਇਹ ਪੂਰਾ ਕਰੇਗਾ? ਜੇ ਆਪਾਂ ਇਹ ਕਹੀਏ ਕਿ ਜਬਰੀ ਵਸੂਲੀ, ਐਕਸਟੋਰਸ਼ਨ ਪੰਜਾਬ ਸਰਕਾਰ ਵੱਲੋਂ ਵਪਾਰੀਆਂ ਤੋਂ ਇੱਕ ਜਬਰੀ ਵਸੂਲੀ, ਐਕਸਟੋਰਸ਼ਨ ਦਾ ਜਿਹੜਾ ਇਹ ਖੇਡ ਖੇਡ ਰਹੀ ਹੈ, ਭਾਰਤੀ ਜਨਤਾ ਪਾਰਟੀ ਉਹਦੇ ਕੜੇ ਸ਼ਬਦਾਂ 'ਚ ਨਿੰਦਾ ਕਰਦੀ ਹੈ। ਕਿੱਥੇ ਤੇ ਔਖੇ ਵੇਲੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਵਪਾਰੀਆਂ ਨਾਲ ਖੜੇ, ਉਹਨਾਂ ਨੂੰ ਈਜ਼ ਆਫ ਬਿਜ਼ਨਸ the atmosphere ਦੇਵੇ ਕਿ ਖੁੱਲੇ ਮਨ ਨਾਲ ਵਪਾਰ ਕਰ ਸਕਣ। ਔਰ ਕਿੱਥੇ ਇਹ ਜਬਰੀ ਵਸੂਲੀ ਦਾ ਜਿਹੜਾ ਖੇਡ ਖੇਡ ਰਹੀ ਹੈ ਪੰਜਾਬ ਸਰਕਾਰ। ਜੇ ਪੈਸੇ ਦੀ ਇੰਨੀ ਤੰਗੀ ਆ ਤੇ ਕਾਹਨੂੰ ਭਗਵੰਤ ਮਾਨ ਨੂੰ ਹਰ ਚੌਕ 'ਚ ਟੰਗਿਆ ਹੋਇਆ? ਕੀ ਲੋੜ ਆ ਉਹਦੀ ਐਡਵਰਟਾਈਜ਼ਮੈਂਟ ਦੀ? ਜਿਹੜੇ ਮਰਜ਼ੀ ਚੁਰਾਹੇ ਤੇ ਪਹੁੰਚੋ, ਉੱਥੇ ਭਗਵੰਤ ਮਾਨ ਜੀ ਉੱਪਰ ਖੰਭੇ ਟੰਗੇ ਹੋਏ ਆ। ਝੂਠ ਔਰ ਫਰੇਬ, ਹਰ ਗੱਲ ਦਾ ਝੂਠ। ਸੋ ਇਸ ਤਰੀਕੇ ਦੇ ਨਾਲ ਇਹ ਸਰਕਾਰਾਂ ਨਹੀਂ ਚੱਲਦੀਆਂ। ਔਰ ਜੇ ਕਿਸੇ ਵੀ ਤਰੀਕੇ ਦਾ ਧੱਕਾ ਸਾਡੇ ਵਪਾਰੀ ਭਰਾਵਾਂ ਨਾਲ ਕੀਤਾ, ਅਸੀਂ ਸਰਕਾਰ ਨੂੰ ਚੇਤੰਨ ਕਰ ਦੇਣਾ ਚਾਹੁੰਦੇ ਹਾਂ। ਅਸੀਂ ਭਾਰਤੀ ਜਨਤਾ ਪਾਰਟੀ ਕਮਿਟਡ ਹੈ ਵਪਾਰੀਆਂ ਵਾਸਤੇ ਔਰ ਸਾਡੀ ਕਮਿਟਮੈਂਟ ਹੈ ਕਿ ਅਸੀਂ ਕਿਸੇ ਵਪਾਰੀ ਨਾਲ ਧੱਕਾ ਨਹੀਂ ਹੋਣ ਦਿਆਂਗੇ। ਜੇ ਇਸ ਤਰੀਕੇ ਦੀ ਜਬਰੀ ਵਸੂਲੀ ਕੀਤੀ ਗਈ ਤੇ ਭਾਰਤੀ ਜਨਤਾ ਪਾਰਟੀ ਵਪਾਰੀਆਂ ਨਾਲ ਖੜੇਗੀ ਔਰ ਲੋੜ ਪਈ ਤੇ ਧਰਨੇ ਪ੍ਰਦਰਸ਼ਨ ਜੋ ਵੀ ਡੈਮੋਕ੍ਰੈਟਿਕ ਰਾਈਟ ਸਾਡਾ ਬਣਦਾ ਹੈ, ਅਸੀਂ ਉਹ ਅਡਾਪਟ ਕਰਾਂਗੇ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਆਪਣੀ ਐਡਵਰਟਾਈਜ਼ਮੈਂਟ ਔਰ ਆਪਣੇ ਡੀ ਫੈਕਟੋ ਮੁੱਖ ਮੰਤਰੀ ਔਰ ਜਿਹੜੇ ਡੀ ਫੈਕਟੋ ਹੋਰ ਮੰਤਰੀ ਤੁਹਾਡੇ ਆ ਗਏ ਨੇ, ਉਹਨਾਂ ਦੇ ਖਰਚਿਆਂ ਨੂੰ ਚਲਾਉਣ ਵਾਸਤੇ ਪੰਜਾਬ ਦੇ ਉੱਤੇ ਬੋਝ ਨਾ ਪਾਓ। ਸੋ ਇੰਨੀ ਆਪ ਜੀ ਨੂੰ ਕਹਿਣਾ ਸੀਗਾ। ਇੱਕ ਵਾਰੀ ਫਿਰ ਇਸ ਚੇਤਾਵਨੀ ਨਾਲ ਕਿ ਵਪਾਰੀਆਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਵਿੱਚ ਨਾ ਪਾਇਆ ਜਾਵੇ। ਆਫੀਸ਼ੀਅਲ ਔਰ ਅਨਆਫੀਸ਼ੀਅਲ ਜਿਹੜੀ ਇੰਸਪੈਕਸ਼ਨ ਦਾ ਦੌਰ ਸ਼ੁਰੂ ਹੋਣਾ ਹੈ, ਇੰਸਪੈਕਟਰ ਰਾਜ ਦਾ ਦੌਰ ਸ਼ੁਰੂ ਹੋਣਾ ਹੈ, ਅਫਸਰ ਰਾਜ ਦਾ ਜਿਹੜਾ ਇਹਦੇ ਨਾਲ ਦੌਰ ਸ਼ੁਰੂ ਹੋਏਗਾ, ਉਹਦੇ ਨਾਲ ਪੰਜਾਬ ਦਾ ਅੱਗੇ ਭੱਠਾ ਬੈਠਿਆ ਪਿਆ, ਇਹ ਹੋਰ ਬੇੜਾ ਗਰਕ ਕਰਕੇ ਰੱਖ ਦੇਣਗੇ। ਬਹੁਤ ਬਹੁਤ ਧੰਨਵਾਦ। ਕਿਸੇ ਕੋਈ ਪ੍ਰਸ਼ਨ ਹੋਵੇ ਤਾਂ ਕਰ ਸਕਦਾ।
ਵੀਰ ਜੀ, ਇਸ ਤਰ੍ਹਾਂ ਨਹੀਂ ਲੱਗਦਾ ਵੀ ਸਿੱਧੇ ਸਿੱਧੇ ਇਲਜ਼ਾਮ ਆ? ਹਾਲੇ ਜਿਹੜਾ ਤੁਸੀਂ ਕਹਿ ਰਹੇ ਹੋ, ਗੱਲ ਕਹੀ ਹੈ ਕਿ ਵੀ ਆਫੀਸ਼ੀਅਲ ਤੇ ਅਨਅਫੀਸ਼ੀਅਲ ਇਸ ਤਰ੍ਹਾਂ ਦੀ ਕਾਰਵਾਈ ਸ਼ੁਰੂ ਹੋਊਗੀ, ਤਾਂ ਹਾਲੇ ਤਾਂ ਉਹਨਾਂ ਨੇ ਆਪਣਾ ਉਹਦਾ ਪਲਾਨ ਤੇ ਕੰਮ ਕਰਨਾ ਵੀ ਨਹੀਂ ਸ਼ੁਰੂ ਕੀਤਾ, ਪਰ ਤੁਸੀਂ ਇਸ ਤੋਂ ਪਹਿਲਾਂ ਹੀ ਚੀਜ਼ਾਂ ਕਹਿ ਰਹੇ ਹੋ।
ਕਿਆ ਬੰਦੇ ਦੇ ਮਰਨ ਦੇ ਬਾਅਦ ਸਾਨੂੰ ਬੋਲਣਾ ਚਾਹੀਦਾ? ਜਿਹੜੀ ਚੀਜ਼ ਸਾਹਮਣੇ ਦਿਖਦੀ ਪਈ ਹੈ, ਔਰ ਮੈਂ ਖੁਦ ਟੈਕਸ ਦਾ ਵਕੀਲ ਹਾਂ ਤੇ ਮੈਨੂੰ ਪਤਾ ਗਰਾਊਂਡ ਤੇ ਕੀ ਹੁੰਦਾ। ਜਦੋਂ ਤੁਸੀਂ ਸਾਰੇ ਅਮਲੇ ਨੂੰ ਗਰਾਊਂਡ ਤੇ ਉਤਾਰ ਦਿਓਗੇ ਤੇ ਕੀ ਆਫੀਸ਼ੀਅਲ ਹੁੰਦਾ, ਕੀ ਅਨਆਫੀਸ਼ੀਅਲ ਹੁੰਦਾ, ਮੈਂ ਚੰਗੀ ਤਰ੍ਹਾਂ ਜਾਣਦਾ। ਔਰ ਕਿਸ ਤਰੀਕੇ ਨਾਲ ਵਪਾਰੀਆਂ ਨੂੰ ਪਰੇਸ਼ਾਨੀਆਂ ਆਉਂਦੀਆਂ ਨੇ, ਮੈਂ ਉਹ ਵੀ ਚੰਗੀ ਤਰ੍ਹਾਂ ਜਾਣਦਾ। ਇਹ ਲੈਟਰ 18/4 ਦੀ ਹੈ, on the instructions of Administrative Secretary Taxation। ਸਾਰੇ ਜ਼ੋਨਲ ਡਿਪਟੀ ਕਮਿਸ਼ਨਰ ਜਿਹੜੇ ਟੈਕਸੇਸ਼ਨ ਦੇ ਹੁੰਦੇ, ਉਹਨਾਂ ਨੂੰ ਕੱਢੀ ਗਈ ਕਿ ਚਾਰ ਇੰਸਟਰਕਸ਼ਨ ਜ਼ਰੂਰ ਪਾਓ। ਸੋ ਇੰਨਾ ਹੀ ਆਪ ਜੀ ਕਹਿਣਾ ਸੀਗਾ। ਤੁਸੀਂ ਸਾਰੇ ਆਏ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।
Thank you.